ਜੇਕਰ ਤੁਸੀਂ ਸੜਕ ਤੇ ਚਲਦੇ ਚਲਦੇ ਆਪਣਾ ਮੋਬਾਈਲ ਫੋਨ ਤੇ ਗੱਲ ਕਰ ਰਹੇ ਹੋ ਤਾਂ ਹਮੇਸ਼ਾ ਚੁਕੰਨੇ ਹੋ ਜਾਓ, ਕਿਉਂਕਿ ਪਿੱਛੋਂ ਆ ਰਹੇ ਮੋਟਰਸਾਈਕਲ ਸਵਾਰ ਤੁਹਾਡਾ ਫੋਨ ਕਦੋਂ ਲੈ ਕੇ ਖੋਹ ਕੇ ਫਰਾਰ ਹੋ ਜਾਣਗੇ, ਤੁਹਾਨੂੰ ਵੀ ਪਤਾ ਨਹੀਂ ਚੱਲੇਗਾ। ਗੁਰਦਾਸਪੁਰ ਦੇ ਇੱਕ ਦਿਹਾੜੀਦਾਰ ਨੌਜਵਾਨ ਦੇ ਨਾਲ ਅਜਿਹਾ ਹੀ ਹਾਦਸਾ ਵਾਪਰਿਆ, ਜਿੱਥੇ ਪੈਲਸਾ ਹੋਟਲਾਂ ਵਿੱਚ ਦਿਹਾੜੀਦਾਰਾਂ ਵਾਲਾ ਕੰਮ ਕਰਨ ਵਾਲਾ ਜੋਧਾ ਨਾਮ ਦਾ ਇੱਕ ਨੌਜਵਾਨ, ਜੋ ਕਿ ਅਠਵਾਲ ਪਿੰਡ ਦਾ ਰਹਿਣ ਵਾਲਾ ਹੈ ਤੇ ਅੱਜ ਮੇਰ ਚੰਦਰ ਰੋਡ ਤੇ ਸਥਿਤ ਇੱਕ ਨਿੱਜੀ ਪੈਲਸ ਵਿੱਚ ਦਿਹਾੜੀ ਲਗਾਉਣ ਲਈ ਜਾ ਰਿਹਾ ਸੀ ਤੇ ਇਸ ਦੌਰਾਨ ਉਸ ਦਾ ਮੋਬਾਈਲ ਫੋਨ ਵੱਜ ਗਿਆ ਤੇ ਸੁਣਨ ਦੇ ਲਈ ਉਸਨੇ ਫੋਨ ਨੂੰ ਜਦ ਕੰਨ ਦੇ ਨਾਲ ਲਾਇਆ ਤਾਂ ਉੱਥੋਂ ਹੀ ਫੋਨ ਤੇ ਗੱਲ ਕਰ ਰਿਹਾ ਸੀ ਤੇ ਅਚਾਨਕ ਪਿੱਛੋਂ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਤੇ ਉਸ ਦਾ ਮੋਬਾਈਲ ਖੋਹ ਕੇ ਉਡਾਰੀ ਪਾ ਗਏ। ਇਸ ਦੌਰਾਨ ਪਿੱਛੋਂ ਆਈ ਸਕੂਟੀ ਤੇ ਆ ਰਹੇ ਰੋਹਿਤ ਸ਼ਰਮਾ ਨਾਮ ਦੇ ਨੌਜਵਾਨ ਨੇ ਮੋਬਾਈਲ ਫੋਨ ਜਿਹੜਾ ਹੈ ਲੈ ਕੇ ਭੱਜਣ ਵਾਲੇ ਦਾ ਪਿੱਛਾ ਕੀਤਾ, ਪਰ ਉਹ ਜਿਹੜਾ ਹੈ ਗਲੀਆਂ ਗਲੀਆਂ ਵਿੱਚੋਂ ਨਿਕਲਦੇ ਗਾਇਬ ਹੋ ਗਿਆ। ਰਸਤੇ ਦੇ ਕੁਝ ਕੈਮਰਿਆਂ ਵਿੱਚ ਇਹਨਾਂ ਦੀ ਤਸਵੀਰਾਂ ਜਿਹੜੀਆਂ ਨੇ ਉਹ ਕੈਦ ਹੋਈਆਂ ਨੇ ਤੇ ਦੂਜੇ ਪਾਸੇ ਝਪਟਮਾਰਾਂ ਦਾ ਪਿੱਛਾ ਕਰਨ ਵਾਲੇ ਰੋਹਿਤ ਸ਼ਰਮਾ ਨੇ ਦੱਸਿਆ ਕਿ ਜਿਸ ਤਰ੍ਹਾਂ ਉਹ ਗਲੀਆਂ ਵਿੱਚੋਂ ਨਿਕਲ ਰਹੇ ਸਨ, ਇਸ ਤੋਂ ਜ਼ਾਹਿਰ ਹੈ ਕਿ ਉਹਨਾਂ ਨੂੰ ਇਹਨਾਂ ਰਸਤਿਆਂ ਤੋਂ ਜਿਹੜਾ ਹੈ ਚੰਗੀ ਤਰ੍ਹਾਂ ਦੇ ਨਾਲ ਉਹ ਇਹ ਰਸਤਿਆਂ ਤੋਂ ਵਾਕਿਫ ਨੇ ਤੇ ਉਹਨਾਂ ਨੇ ਕਿਹਾ ਕਿ ਸ਼ਾਇਦ ਸ਼ਹਿਰ ਦੇ ਹੀ ਕਿਸੇ ਇਲਾਕੇ ਵਿੱਚ ਰਹਿਣ ਵਾਲੇ ਨੇ। ਨੌਜਵਾਨ ਵੱਲੋਂ ਇਸ ਦੀ ਸ਼ਿਕਾਇਤ ਜਿਹੜੀ ਹੈ ਪੁਲਿਸ ਨੂੰ ਕਰ ਦਿੱਤੀ ਗਈ ਹੈ।
ਪਿੰਡ ਅਠਵਾਲ ਆ, ਜ਼ਿਲ੍ਹਾ ਗੁਰਦਾਸਪੁਰ।
ਕੀ ਨਾਂ ਆਪਣਾ?
ਜੋਧਾ ਜੀ।
ਜੋਧਾ।
ਹਾਂਜੀ, ਅਠਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਨੌਸ਼ਹਿਰਾ ਮੱਝਾ ਸਿੰਘ ਲਾਗੇ ਜੀ।
ਕਿਹੜਾ ਪਿੰਡ?
ਭਾਈ ਮੈਂ ਆਹ ਜਿਹੜੇ ਰੋਡ ਤੇ ਤੁਰਿਆ ਜਾਣ ਡਿਆ, ਪੈਲਸ ਜਾਣ ਡਿਆ ਦਿਹਾੜੀ ਲਾਉਣ ਸਰ, ਉੱਥੋਂ ਮੈਂ ਤੁਰਿਆ ਜਾਣ ਡਿਆ ਤੇ ਮੁੰਡਿਆਂ ਨੇ ਆਏ ਮਗਰੋਂ ਪਿੱਛੋਂ ਇੱਧਰੋਂ ਤੇ ਮੇਰੇ ਕੰਨ ਲਾਗੋਂ ਨਾ ਫੋਨ ਖੋਹ ਕੇ ਲੈ ਗਏ ਆਈ ਉਹ ਦੂਜਾ ਫੋਨ ਹੀ ਵੀਵੋ ਦਾ ਵਾਈ 91।
ਅੱਛਾ, ਕੀ ਹੋਇਆ? ਗੱਲ ਕਰਦਾ ਜਾਂਦੇ?
ਹਾਂਜੀ, ਫੋਨ ਆਉਣ ਡਿਆ ਸੀ ਮੁੰਡੇ ਦਾ ਤੇ ਪੁੱਛਣ ਡੇ ਵੀ ਕਿੱਥੇ ਕੁ ਆਇਆ, ਤੇ ਮੈਂ ਦੱਸਣ ਨਹੀਂ ਡਿਆ, ਮੈਂ ਲਾਗੇ ਆ ਗਿਆ ਤੁਹਾਡੇ।
ਹਾਂ। ਦਿਹਾੜੀ ਲਾਉਣਾ, ਕੀ ਕੰਮ ਕਰਦਾ?
ਹਾਂ, ਦਿਹਾੜੀ ਲਾਉਣਾ ਜੀ।
ਕਿੱਥੇ?
ਹਾਂ, ਪੈਲਸ 'ਚ ਲਾਉਣਾ ਜੀ, ਚੁੰਨੀ ਦੇ ਕੰਮ ਦੇ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਤੇ ਭਾਈ ਪਿੱਛਾ ਕੀਤਾ ਉਹਦਾ, ਲੱਭੇ ਗਲੀਆਂ 'ਚ ਵੜ ਗਏ ਜੇ, ਉਸ ਤੋਂ ਬਾਅਦ ਨਹੀਂ ਦਿਖੇ ਕਿੱਧਰ ਨੂੰ ਗਏ ਫਿਰ।
ਬੀ ਰੋਡ ਤੋਂ ਆ ਰਿਹਾ ਸੀ ਤੇ ਐਸਟੀ ਕਾਲਜ ਵੱਲੋਂ ਜਾ ਰਿਹਾ ਸੀ। ਰਸਤੇ 'ਚ ਫਰੈਂਡਸ ਲਾਗੇ ਨਾ, ਮੈਂ ਨਾ ਜਨਰਲੀ ਵੇਖਿਆ ਕਿ ਮੁੰਡੇ ਨੇ ਨਾ ਫੋਨ ਲਾਇਆ ਸੀ ਕੰਨ ਤੇ, ਤੇ ਦੋ ਮੁੰਡਿਆਂ ਨੇ ਉਹਤੋਂ ਫੋਨ ਖੋਹ ਲਿਆ ਤੇ ਮੈਂ ਕਿਹਾ ਸ਼ਾਇਦ ਦੋਸਤ ਵਗੈਰਾ ਹੋਣੇ ਨੇ। ਮੈਂ ਪੁੱਛਿਆ ਖਿਲਾਰ ਕੇ, ਮੈਂ ਕੀ ਹੋਇਆ ਕੀ ਹੋਇਆ? ਕਹਿੰਦਾ ਭਾਜੀ ਮੇਰਾ ਫੋਨ ਖੋਹ ਲਿਆ। ਤੇ ਮੈਂ ਕਿਹਾ ਮੈਂ ਬੈ ਐਕਟਿਵਾ ਤੇ, ਤੇ ਮੈਂ ਐਕਟਿਵਾ ਮਗਰ ਲਾ ਲਈ। ਉਹ ਕਾਫੀ ਸਪੀਡ ਸੀ, ਸਪੀਡ ਦੇ ਚੱਕਰ 'ਚ ਉਹ ਮੇਰੇ ਨਾਲ ਕਾਫੀ 200 ਕੁ ਮੀਟਰ ਦਾ ਫਰਕ ਪਾ ਗਿਆ, ਪਰ ਉਹ ਮੈਂ ਉਹਨਾਂ ਦੇ ਮਗਰ ਹੀ ਰਿਹਾ। ਉਹ ਮੁੜ ਕੇ ਉਹ ਚਲ ਗਿਆ ਰਾਮਸ਼ਰਨ ਕਲੋਨੀ 'ਚ। ਰਾਮਸ਼ਰਨ ਕਲੋਨੀ 'ਚ ਉਹ ਗਲੀਆਂ 'ਚ ਗਏ ਆ, ਗਲੀਆਂ ਤੋਂ ਉਹ ਉੱਧਰੋਂ ਨਿਕਲ ਕੇ ਉਹ ਚਲ ਗਏ ਆ ਫਾਟਕ ਵੱਲ। ਫਾਟਕ ਤੇ ਹੀ ਮਗਰ ਲਾਇਆ, ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗੈਪ ਹੀ ਹੋ ਗਏ ਆ। ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਕਲੋਨੀਆਂ 'ਚ ਕਿਤੇ ਵੜ ਗਏ ਆ। ਉਸ ਤੋਂ ਬਾਅਦ ਪਤਾ ਨਹੀਂ ਲੱਗਾ।
ਜਿੱਦਾਂ ਦੌੜੇ ਆ ਰਸਤੇ ਤੋਂ ਚੰਗੀ ਤਰ੍ਹਾਂ ਜਾਣੂ ਆ, ਮਤਲਬ ਲੋਕਲ ਹੀ ਬੰਦੇ ਲੱਗਦੇ।
ਮੈਨੂੰ ਲੋਕਲ ਹੀ ਲੱਗੇ ਆ। ਪਤਾ ਚੱਕਰ ਕੀ ਹੋਇਆ, ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ, ਉਸ ਤੋਂ ਬਾਅਦ ਉਹ ਰੋਡ 'ਤੇ ਵੜ ਗਏ ਆ। ਉਹਨਾਂ ਨੇ ਵੇਟ ਵੀ ਕੀਤਾ ਕਿ ਜੇ ਕੋਈ ਗਾਂਹ ਸ਼ਾਇਦ ਕੋਈ ਮਗਰ ਆਣ ਡਿਆ ਤੇ ਅਸੀਂ ਰੁਕ ਜਾਈਏ, ਜੇ ਨਹੀਂ ਆਣ ਡੇ ਤਾਂ ਫਿਰ ਰੋਡ 'ਤੇ ਚੜ੍ਹੀਏ।
ਹਾਂ।
ਤੇ ਉਹ ਅਸਲ 'ਚ ਉਹਨਾਂ ਨੂੰ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ, ਤਾਂ ਕਰਕੇ ਉਹਨਾਂ ਨੇ ਦਿਨੇ ਹੀ ਆਹ ਵਾਰਦਾਤ ਨੂੰ ਅੰਜਾਮ ਦਿੱਤਾ।
ਮੋਟਰਸਾਈਕਲ ਕਿਹੜਾ ਸੀ ਤੇ ਕਿੰਨੇ ਜਾਣੇ?
ਸਪਲੈਂਡਰ ਮੋਟਰਸਾਈਕਲ ਸੀ ਤੇ ਦੋ ਜਾਣੇ ਸੀ ਤੇ ਕਵਰ ਕੀਤਾ ਸੀ। ਇੱਕ ਨੇ ਬਲੈਕ ਹੁੱਡੀ ਜਿਹੀ ਪਾਈ ਸੀ ਤੇ ਇੱਕ ਨੇ ਮਫਰਲ ਜਿਹਾ ਕਵਰ ਕੀਤਾ ਹੋਇਆ ਸੀ।
ਹਾਂ ਹਾਂ।
ਦੋਨੋਂ ਮੈਂ ਕਿਹਾ ਮੋਨੇ ਮੋਨੇ ਸੀ।
ਰਾਮ ਸ਼ਰਮਾ ਕਲੋਨੀ 'ਚ ਕੈਮਰੇ ਵੀ ਕਾਫੀ ਲੱਗੇ, ਹੋ ਸਕਦਾ ਕਿਤੇ ਆਈ ਹੋਏ।
ਕਾਫੀ ਕਾਫੀ ਕੈਮਰੇ ਲੱਗੇ ਆ, ਪਰ ਹੁਣ ਮੈਂ ਦੇਖਾਂ ਮੁੰਡੇ ਨੂੰ ਨਾਲ ਲੈ ਕੇ ਨਾ ਤੇ ਇਹਨੂੰ ਮੈਂ ਫੁਟੇਜ ਵਗੈਰਾ ਚੈੱਕ ਕਰਵਾਉਣਾ, ਦੇਖਦਾ ਭਲਾ ਕਿੱਥੋਂ ਦੇ ਮੁੰਡੇ ਹੈਗੇ ਆ।